ਮਿੰਨੀ ਓਲੰਪਿਕ ਯਾਨੀ ਕਿਲਾ ਰਾਏਪੁਰ ਦੀਆਂ ਖੇਡਾਂ ਦਾ ਆਗਾਜ਼ ਹੋ ਚੁੱਕਾ ਹੈ। ਲੁਧਿਆਣਾ 'ਚ 81ਵੀਂ ਕਿਲਾ ਰਾਏਪੁਰ ਦੀਆਂ ਖੇਡਾਂ ਦੀ ਸ਼ੁਰੂਆਤ ਤਾਂ ਹੋ ਗਈ, ਪਰ ਇਹਨਾਂ ਖੇਡਾਂ ਦੀ ਜਾਨ ਕਹੀ ਜਾਣ ਵਾਲੀ ਬਲਦਾਂ ਦੀ ਦੌੜ ਤੋਂ ਬਿਨਾਂ ਇਸ ਦੀ ਸ਼ੁਰੂਆਤ ਹੋਈ ਹੈ। ਸੁਪਰੀਮ ਕੋਰਟ ਵੱਲੋਂ ਬਲਦਾਂ ਦੀ ਦੌੜ ਤੇ ਪਾਬੰਦੀ ਲਾਏ ਜਾਣ ਕਾਰਨ ਇਸ ਸਾਲ ਇਹ ਖੇਡਾਂ ਨਹੀਂ ਹੋਣਗੀਆਂ। ਭਾਵੇਂ ਕਿ ਬਲਦਾਂ ਦੀਆਂ ਦੌੜਾਂ ਨਹੀਂ ਹੋ ਰਹੀਆਂ, ਪਰ ਪਹਿਲੇ ਦਿਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਕੁੱਤਿਆਂ ਦੀਆਂ ਦੌੜਾਂ ਜ਼ਰੂਰ ਦੇਖਣ ਨੂੰ ਮਿਲੀਆਂ। ਕੁੱਤਿਆਂ ਦੀਆਂ ਦੌੜਾਂ ਦੇ ਕਈ ਵਰਗਾਂ 'ਚ ਮੁਕਾਬਲੇ ਹੋਏ।
ਹਾਂਜੀ, ਦੌੜਦਾ ਦੂਜਾ ਲਾਲ ਪਟਾ ਜੇਤੂ ਰਿਹਾ। 50 ਰੁਪਈਆ ਇਨਾਮ MRF ਵੱਲੋਂ।
ਇਸ ਤੋਂ ਇਲਾਵਾ ਇਹਨਾਂ ਖੇਡਾਂ ਦੇ ਪਹਿਲੇ ਦਿਨ ਐਥਲੈਟਿਕਸ ਅਤੇ ਹਾਕੀ ਦੇ ਵੀ ਮੁਕਾਬਲੇ ਹੋਏ, ਜਿਨ੍ਹਾਂ 'ਚ 400, 200 ਅਤੇ 100 ਮੀਟਰ ਦੀਆਂ ਦੌੜਾਂ ਕਰਵਾਈਆਂ ਗਈਆਂ।
ਨੈਕ ਟੂ ਨੈਕ ਫਾਈਟ, ਬਹੁਤ ਅੱਛੇ। ਆਜੋ।
3 ਦਿਨਾਂ ਤੱਕ ਚੱਲਣ ਵਾਲੀਆਂ ਖੇਡਾਂ 'ਚ 18 ਤੇ 19 ਫਰਵਰੀ ਨੂੰ ਘੋੜਿਆਂ ਦੀਆਂ ਦੌੜਾਂ ਅਤੇ ਟਰੈਕਟਰ ਦੌੜ ਮੁਕਾਬਲੇ ਕਰਵਾਏ ਜਾਣਗੇ।